ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ।
ਉਚੇਰੀ ਪੜ੍ਹਾਈ ਅਤੇ ਚੰਗੇ ਭਵਿੱਖ ਲਈ ਅਕਸਰ ਹੀ ਪੰਜਾਬ ਦੇ ਨੌਜਵਾਨ Canada ਵੱਲ ਨੂੰ ਰੁਖ ਕਰਦੇ ਨੇ, ਪਰ ਉਹਨਾਂ ਬਾਰੇ ਜਦੋਂ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਪਰਿਵਾਰਾਂ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ। ਅਜਿਹੀ ਇੱਕ ਮੰਦਭਾਗੀ ਖਬਰ ਹੋਰ ਸਾਹਮਣੇ ਆਈ ਹੈ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਕਾ ਨੰਬਰ 1 ਦੇ ਰਹਿਣ ਵਾਲੇ 23 ਸਾਲਾਂ ਨੌਜਵਾਨ ਆਕਾਸ਼ਦੀਪ ਦੀ, ਜੋ ਕਿ 2 ਸਾਲ ਪਹਿਲਾਂ Canada ਦੇ ਵਿੱਚ ਚੰਗੀ ਪੜ੍ਹਾਈ ਅਤੇ ਚੰਗੇ ਭਵਿੱਖ ਲਈ ਗਿਆ ਸੀ, ਪਰ ਉੱਥੇ ਕੰਮ ਕਾਰ ਨਾ ਮਿਲਣ ਕਾਰਨ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ ਅਤੇ ਉਸ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਆਕਾਸ਼ਦੀਪ ਦੀ ਮੌਤ ਤੋਂ ਬਾਅਦ ਜਿੱਥੇ ਪਿੰਡ ਦੇ ਵਿੱਚ ਮਾਤਮ ਛਾਇਆ ਹੋਇਆ ਹੈ, ਉੱਥੇ ਹੀ ਪਰਿਵਾਰ ਦਾ ਵੀ ਰੋ ਰੋ ਬੁਰਾ ਹਾਲ ਹੈ। ਤੁਸੀਂ ਵੀ ਸੁਣੋ ਇਸ ਬਾਰੇ ਕੀ ਦੱਸਦੇ ਨੇ ਪਰਿਵਾਰਕ ਮੈਂਬਰ।
ਮੇਰਾ ਪੁੱਤਰ ਸੀਗਾ ਜੀ।
ਕਿੰਨੇ ਬੱਚੇ?
ਛੋਟਾ ਸੀਗਾ, ਦੋ ਆ, ਇੱਕ ਵੱਡਾ, ਉਹਦਾ ਨਾਂ ਜਸਪ੍ਰੀਤ, ਇਹਦਾ ਨਾਂ ਆਕਾਸ਼ਦੀਪ।
ਕਿਹੜੀ ਕੰਟਰੀ ਦੇ ਵਿੱਚ ਗਿਆ ਸੀ?
ਇਹ Canada ਗਿਆ ਸੀ, ਬਰੈਂਪਟਨ ਸ਼ਹਿਰ 'ਚ।
ਕਿੰਨੇ ਚਿਰ ਹੋ ਗਿਆ?
ਪੜ੍ਹਾਈ ਕਰਨ ਵਾਸਤੇ ਗਿਆ ਸੀ।
ਕਿੰਨੀ ਉਮਰ ਕਿੰਨੀ ਸੀ?
ਉਮਰ 22 ਸਾਲ ਸੀ।
ਠੀਕ ਹੈ, ਤੁਹਾਨੂੰ ਕੀ ਲੱਗਦਾ ਮੌਤ ਦਾ ਕਾਰਨ ਕੀ ਲੱਗਦਾ ਜੀ?
ਵੇਖੋ ਜੀ, ਹੁਣ ਆਪਾਂ ਤਾਂ ਇੰਡੀਆ 'ਚ ਬੈਠੇ ਹਾਂ, ਉਹ ਪਰਦੇਸ 'ਚ ਬੈਠਾ, ਉਹਦਾ ਕੀ ਕਾਰਨ ਬਣਿਆ ਇਹ ਤਾਂ ਉਹਨੂੰ ਪਤਾ ਜੀ।
ਕੋਈ ਡੈੱਡ ਬੋਡੀ ਲੈਣ ਵਾਸਤੇ ਕੋਈ ਗੱਲਬਾਤ ਹੋਈ ਹੈ ਸਰ?
ਉਹ ਗੱਲਬਾਤ ਮੁੰਡਿਆਂ ਨੇ ਕੀਤੀ ਹੈ ਜੀ, ਮੈਂ ਤਾਂ ਕਿੱਥੇ ਕਾਹਦੇ ਜੋਗਰਾ, ਉਹਨਾਂ ਨੇ ਗੱਲਬਾਤ ਕੀਤੀ ਹੈ। ਉਹ ਆਂਹਦੇ ਆ ਵੀ ਲੈ ਕੇ ਆਉਣੀ ਹੈ।
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ?
ਮੇਰਾ ਪਿੰਡ ਮੋਰਾਂ ਵਾਲੀ ਹੈ, ਨਾਲ ਹੀ ਪਿੰਡ ਹੈ ਜੀ।
ਤੇ ਜਿਹੜੇ ਬ੍ਰਦਰ ਸੀਗੇ, ਕੀ ਲੱਗਦਾ?
ਉਹ ਮੇਰਾ ਬ੍ਰਦਰ ਹੀ ਹੈ, ਮਤਲਬ ਕਜ਼ਨ ਬ੍ਰਦਰ ਹੈ, ਮੇਰੀ ਭੂਆ ਦਾ ਮੁੰਡਾ ਹੈ।
ਕੀ ਇਹ ਕਾਰਨ ਹੋਇਆ ਜਿਹੜਾ ਇਹ ਮੌਤ?
ਕਾਰਨ ਵੀਰੇ ਉਹ ਚੀਜ਼ ਦਾ ਹੁਣ ਆਪਾਂ ਨੂੰ ਤਾਂ ਕਨਫਰਮ ਕੁਛ ਨਹੀਂ ਪਤਾ, ਵੀ ਉਹ ਕਹਿੰਦੇ ਆ ਵੀ ਕੋਈ ਉਹਨੂੰ ਕੋਈ ਰੁਜ਼ਗਾਰ ਦਾ ਚੱਕਰ ਹੀ ਸੀਗਾ ਅਤੇ ਉਹਦੇ ਅਕੋਰਡਿੰਗ ਕੁਛ ਉਹਨੇ ਸਾਨੂੰ ਤਾਂ ਕਿਸੇ ਨੂੰ ਕੋਈ ਗੱਲ ਹੋਈ ਨਹੀਂ। ਬਸ ਉੱਦਾਂ ਰਾਤ ਨੂੰ ਇਹਨਾਂ ਦੇ ਵੱਡੇ ਬ੍ਰਦਰ ਨਾਲ, ਇਹਦੇ ਨਾਲ, ਉਹਦੇ ਨਾਲ ਰਾਤ ਨੂੰ ਗੱਲ, ਮਤਲਬ ਇੱਧਰ ਰਾਤ ਦੇ 9:30 ਸੀ, ਉੱਧਰ 10 ਕੁ ਵਜੇ ਸੀਗੇ ਸੁਬਾਹ ਦੇ ਹੀ। ਉਹਦੇ ਨਾਲ ਫੋਨ 'ਤੇ ਗੱਲ ਹੋਈ ਹੈ 2 ਕੁ ਮਿੰਟ ਹੀ। ਕਹਿੰਦਾ ਕੋਈ ਨੋਰਮਲ ਗੱਲ ਜਮਾਂ, ਕਹਿੰਦਾ ਹੱਸ ਕੇ ਗੱਲ ਕਰੀ ਜਾਂਦਾ, ਕਹਿੰਦਾ ਵੀ ਮੈਂ ਰੁਕ ਕੇ ਕਰੂੰਗਾ, ਸੁਬਾਹ ਕਰਦਾ ਅਤੇ ਹੁਣ ਤੁਸੀਂ ਸੌਂ ਜਾਓ, ਕਹਿੰਦਾ ਵੀ ਮੈਂ ਸੁਬਾਹ ਫੋਨ ਲਾਊਂਗਾ। ਪਹਿਲਾਂ ਵੀ ਉਹਨੂੰ ਐਂ ਹੋ ਗਿਆ ਵੀ ਕੋਈ ਕੰਮ ਕਾਰ ਤੋਂ ਥੱਕਿਆ ਹੁੰਦਾ ਵੀ ਚੱਲ ਜਾਂ ਊਂ ਹੁੰਦਾ ਵੀ ਚੱਲ ਯਾਰ ਸੁਬਾਹ ਗੱਲ ਕਰ ਹੀ ਲੈਣੀ ਹੈ। ਸੁਬਾਹ ਇਹ ਫੁੱਫੜ ਜੀ ਖੇਤ ਗਏ, ਫੁੱਫੜ ਜੀ ਵਰਗੇ ਸਦਿਆਂ ਜਲਦੀ ਉਹ ਖੇਤ ਫੋਨ ਆਏ ਇਹਨਾਂ ਨੂੰ ਪਹਿਲਾਂ ਦੋ ਵਾਰੀ ਤਾਂ ਇਹਨਾਂ ਨੇ ਇਗਨੋਰ ਕਰਤੇ ਗੱਲ ਕਰਕੇ। ਇਹਨਾਂ ਨੂੰ ਐਂ ਹੋ ਗਿਆ ਜਿਵੇਂ ਹੁਣ ਅੱਜ ਕੱਲ੍ਹ ਫਰੋਡ ਚੱਲਦਾ ਪਿਆ ਵੀ ਉਹ ਸਿਸਟਮ ਹੋਊਗਾ। ਇਹਨਾਂ ਨੇ ਦੋ ਤਿੰਨ ਵਾਰੀ ਕਿਹਾ ਵੀ ਯਾਰ ਤੁਸੀਂ ਸੱਚ ਦੱਸੋ। ਫਿਰ ਘਰੇ ਆਏ, ਫਿਰ ਕਨਫਰਮ ਕੀਤਾ ਲਾ ਕੇ ਫੋਨ ਮੁੰਡਿਆਂ ਨੂੰ। ਉਹ ਕਹਿੰਦੇ ਐਂ ਵੀ ਹੁਣ ਵੀ ਗੱਲ ਸਹੀ ਹੈ ਵੀ ਉਹ ਮੁੰਡੇ ਵੀ ਚਲੋ ਕੇਰਾਂ ਆਪਦੀ ਜਗ੍ਹਾ 'ਤੇ ਡਰ ਗਏ ਹੈ ਨਾ, ਉਹਨਾਂ ਨੂੰ ਇਹ ਹੁੰਦਾ ਵੀ ਅਗਲਾ ਕੀ ਸੋਚਦਾ, ਆਪਾਂ ਤਾਂ ਹੁਣ ਦੂਰ ਬੈਠੇ, ਆਪਾਂ ਨੂੰ ਤਾਂ ਕੋਈ, ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਫਿਰ ਅਸੀਂ ਉੱਥੇ ਹੀ, ਮੇਰੀ ਸਿਸਟਰ ਹੈ, ਪਹਿਲਾਂ ਬਰੈਂਪਟਨ 'ਚ ਇਹ ਉਹਨਾਂ ਕੋਲ ਹੀ ਗਿਆ ਸੀ, ਉਹ ਬਰੈਂਪਟਨ 'ਚ ਸੀਗੇ, ਇਹ ਕੈਂਬਰੀਅਨ ਕਾਲਜ ਅੰਟਾਰੀਓ 'ਚ ਗਿਆ ਸੀ।
ਸਟੱਡੀ ਦੇ ਤੌਰ 'ਤੇ। ਇਹ ਬਸ ਪਹਿਲਾਂ 1.75 ਸਾਲ ਉੱਥੇ ਹੀ ਰਿਹਾ। ਹੁਣ 3 ਕੁ ਮਹੀਨੇ ਪਹਿਲਾਂ ਹੀ ਇਹ ਉੱਥੋਂ ਸ਼ਿਫਟ ਹੋ ਕੇ ਕੈਲਗਰੀ ਗਿਆ ਸੀ ਵੀ ਉੱਥੇ ਉਹ ਮੁੰਡੇ ਇਹਨਾਂ ਦੇ ਘਰਾਂ 'ਚੋਂ ਹੀ ਆ ਮੁੰਡਾ ਕੋਈ ਪਿੰਡੋਂ, ਉਹ ਗਿਆ ਸੀ। ਉਹ ਕਹਿੰਦਾ ਸੀ ਵੀ ਇੱਥੇ ਕੰਮ ਵਗੈਰਾ ਹੈਗਾ ਵੀ ਮੈਂ ਤੈਨੂੰ ਕੰਮ ਦਵਾ ਦੂੰਗਾ, ਵੀ ਤੂੰ ਇੱਥੇ ਆ ਜਾ। ਅਤੇ ਉਹਨਾਂ ਨਾਲ ਉੱਥੋਂ ਹੁਣੇ ਹੀ ਆਇਆ ਸੀ ਉਹ ਵੀ। ਉਸ ਤੋਂ ਬਾਅਦ ਹੁਣ ਮਹੀਨਾ ਹੋ ਗਿਆ ਉਹ ਉੱਥੇ ਇੱਕ ਉਸ ਤੋਂ ਬਾਅਦ ਮੇਰੇ ਸਿਸਟਰ ਵੀ ਹੁਣ ਇੱਕ ਮਹੀਨਾ ਹੋ ਗਿਆ ਉੱਥੇ ਐਡਮਿੰਟਨ ਨੇੜੇ ਹੀ ਸ਼ਹਿਰ ਆ, 2 ਕੁ ਘੰਟਿਆਂ ਦਾ ਰਸਤਾ, ਉੱਥੇ ਸ਼ਿਫਟ ਹੋ ਗਏ ਸੀ। 5-7 ਦਿਨ ਪਹਿਲੇ ਉਹਨਾਂ ਨਾਲ ਗੱਲ ਵੀ ਹੋਈ ਆ, ਉਹਨਾਂ ਨੂੰ ਕਹਿੰਦਾ ਮੈਂ ਮਿਲਣ ਆਊਂਗਾ। ਉਹ ਕਹਿੰਦੇ ਵੀ ਚਲੋ ਆ ਜਾਈਂ, ਵੀ ਕੰਮ ਵੀ ਤੂੰ ਭਾਵੇਂ ਸਾਡੇ ਕੋਲ ਆ ਜਾਈਂ, ਫਿਰ ਵੀ ਇੱਥੇ ਰਹਿ ਪਾਂਗੇ। ਅਤੇ ਉਸ ਤੋਂ ਬਾਅਦ ਕੋਈ ਨਾ ਹੀ ਕੋਈ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਇਹਨੇ, ਜਾਂ ਮੈਨੂੰ ਕੋਈ ਲੋੜ ਹੈ ਜਾਂ ਕੋਈ ਮੈਨੂੰ ਕੰਮ ਵਗੈਰਾ ਔਖਾ ਜਾਂ ਦਿੱਕਤ ਹੈ ਜਾਂ ਕੁਛ ਵੀ ਹੈ ਵੀ ਜਾਂ ਨਹੀਂ ਮਿਲਦਾ ਪਿਆ, ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨਾਲ। ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਕਨੈਕਟ ਕੀਤਾ, ਕੁਛ ਹੋਰ ਸਾਡੇ ਪਿੰਡੋਂ ਮੁੰਡੇ ਹੈਗੇ ਉੱਥੇ ਕੈਲਗਰੀ 'ਚ ਹੀ, ਉਹਨਾਂ ਨਾਲ ਕੀਤਾ। ਉਹ ਵੀ ਚਲੋ ਉੱਥੇ ਵਿਚਾਰਿਆਂ ਨੇ ਉਹਨਾਂ ਨੇ ਕਨਫਰਮ ਕੀਤਾ, ਫਿਰ ਉਹ ਡੈੱਡ ਬੋਡੀ ਪੁਲਿਸ ਲੈ ਚੁੱਕੀ ਸੀ। ਫਿਰ ਉਸ ਤੋਂ ਬਾਅਦ ਸਿਸਟਰ ਅੱਗੇ ਗਏ, ਉਹ ਪੁਲਿਸ ਵਾਲੇ ਉਹ ਕਹਿੰਦੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਫਿਰ ਉਹ ਕਹਿੰਦੇ ਅਸੀਂ ਪਹਿਲਾਂ ਵੀ ਇੱਧਰ ਫੈਮਿਲੀ ਤੋਂ ਵੈਰੀਫਿਕੇਸ਼ਨ ਲਵਾਂਗੇ, ਵੀ ਅਸੀਂ ਤੁਹਾਡੇ ਲੀਗਲ ਗਾਰਡੀਅਨ ਕਰਾਂਗੇ, ਵੀ ਇਹ ਕੋਈ ਵੀ ਜੋ ਇਨਵੈਸਟੀਗੇਸ਼ਨ ਦਾ ਉਹ ਵੀ ਰਿਪੋਰਟ ਦੇਵਾਂਗੇ, ਵੀ ਫਿਰ ਹੀ ਡੈੱਡ ਬੋਡੀ ਅਸੀਂ ਦੇਵਾਂਗੇ ਜਾਂ ਦੇਖਣ ਦੇਵਾਂਗੇ।
ਮ੍ਰਿਤਕ ਦੀ ਜਿਹੜੀ ਹੈਗੀ ਆ ਏਜ ਕਿੰਨੀ ਕੁ ਸੀ?
22 ਸਾਲ ਵੀਰੇ, 2 ਸਾਲ ਪਹਿਲਾਂ ਗਿਆ ਸੀ, 2023 'ਚ ਗਿਆ ਸੀ ਇੱਥੋਂ।
ਤੇ ਹੁਣ ਕੋਈ ਡੈਡ ਬੋਡੀ ਨੂੰ ਕੋਈ ਗੱਲਬਾਤ ਹੋਈ?
ਡੈੱਡ ਬੋਡੀ ਲਿਆਉਣ ਦੇ ਇੱਕ ਕੋਈ ਲਿੰਕ ਹੈ ਗੋ ਫਾਊਂਡ ਦੇ ਨਾਂ 'ਤੇ, ਉੱਥੇ ਸਿਸਟਰ ਦਾ ਮਤਲਬ ਉਹਨਾਂ ਦੇ ਅਕਾਊਂਟ ਵਗੈਰਾ ਉੱਥੇ ਕੀਤਾ ਹੋਇਆ ਉਹਨਾਂ ਨੇ ਐਡ, ਉਹਦੇ 'ਚ ਹੁਣ ਮਨੀ ਇਨਵੈਸਟ ਹੋ ਰਹੀ ਹੈ। ਉਹ ਲਿੰਕ ਆਪਾਂ ਦੇ ਦਾਂਗੇ ਤੁਹਾਨੂੰ। ਅਤੇ ਉਹਦੇ 'ਚ ਹੁਣ ਵੈਸੇ ਵੀ ਚਲੋ ਜੋ ਵੀ ਹੁੰਦਾ, ਚਲੋ ਘਾਟਾ ਤਾਂ ਪੂਰਾ ਹੁੰਦਾ ਨਹੀਂ, ਪਰ ਫਿਰ ਵੀ ਡੈੱਡ ਬੋਡੀ ਇੱਧਰ ਲਿਆਉਣ ਦਾ ਖਰਚਾ ਲਾ ਲਓ, ਕੋਈ ਫੈਮਿਲੀ ਸਪੋਰਟ ਹੁੰਦੀ ਹੈ, ਕੁਛ ਵੀ ਫਾਈਨੈਂਸ਼ੀਅਲੀ ਵੀ ਉਹ ਕਰ ਰਹੇ ਆ ਕੋਸ਼ਿਸ਼ ਵੀ, ਕਾਫੀ ਬਹੁਤ ਜਣਿਆਂ ਨੇ ਸਪੋਰਟ ਕੀਤੀ ਹੈ, ਬਹੁਤ ਜਣਿਆਂ ਨੇ ਵੀ ਉਹ ਆਪਾਂ ਲਿੰਕ ਦੇ ਦਾਂਗੇ, ਵੀ ਜੇ ਹੋਰ ਵੀ ਕੋਈ ਵੀਰ ਭਰਾ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਕਰ ਸਕਦੇ ਹੋ ਮਦਦ।